ਅਮਰਸਰ ਦੇ ਵਿੱਚ ਸਾਰੇ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਜਿੰਨੇ ਵੀ ਚੈਨਲ ਜਾਂ YouTube YouTube ਚੈਨਲ ਵਾਲੇ ਨੇ ਛੋਟੇ ਵੱਡੇ ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਜਿਹੜੀ ਪੈਸ ਕਾਨਫਰੰਸ ਵਾਸਤੇ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੋ ਮੈਨੂੰ ਤੁਹਾਡੇ ਤੋਂ ਇਹੀ ਉਮੀਦ ਹੈ ਕਿ ਜਿਹੜੇ ਲੋਕਾਂ ਦਾ ਪਿਛਲੇ ਸਿਆਸੀ ਲੋਕਾਂ ਨੇ ਜਿਨ੍ਹਾਂ ਨੇ ਵਧਿੱਕੀਆਂ ਕੀਤੀਆਂ ਉਹਨਾਂ ਦਾ ਇਨਸਾਫ ਨਹੀਂ ਮਿਲ ਸਕਿਆ ਮੈਂ ਤੁਹਾਡੇ ਚੈਨਲਾਂ ਤੇ ਮਾਧਿਅਮ ਰਾਈ ਜਿਹੜੇ ਉਹਨਾਂ ਲੋਕਾਂ ਦੀ ਆਵਾਜ਼ ਸਰਕਾਰਾਂ ਤੱਕ ਚਾਹੇ ਸਾਡੇ ਕੋਰਟ ਦੇ ਸੈਸ਼ਨ ਜੱਜ ਸਾਹਿਬਾਨ ਹੋਣ ਹਾਈ ਕੋਰਟ ਦੇ ਜਸਟਿਸ ਸਾਹਿਬ ਹੋਣ ਚਾਹੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਹੋਣ ਉਹਨਾਂ ਤੱਕ ਮੈਂ ਗੱਲ ਤੁਹਾਡੇ ਚੈਨਲਾਂ ਦੇ ਥਰੂ ਭੇਜਣੀ ਚਾਹੁੰਦਾ ਤਾਂ ਕਰਕੇ ਮੈਂ ਅੱਜ ਤੁਹਾਡੇ ਅਮਸਾ ਚ ਪ੍ਰੈਸ ਕਾਨਫਰੰਸ ਦੇ ਸਾਹਮਣੇ ਆਇਆ ਇਹ ਵਿਸ਼ਾ ਜੀ ਵਿਸ਼ਾ ਜਿਹੜਾ ਮੇਨ ਵਿਸ਼ਾ ਜਿਹੜਾ ਕੱਲ ਪਰਸੋਂ ਤੋਂ ਚੱਲ ਰਿਹਾ ਜਿਹੜਾ ਸਾਡੇ ਗਰਦਾਸਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਉਹਨੇ ਸੋਸ਼ਲ ਮੀਡੀਆ ਤੇ ਉਹਦੇ ਮੁੰਡੇ ਨੇ ਕੱਲ ਇੱਕ ਪਰਸੋਂ ਦੋ ਤਿੰਨ ਦਿਨ ਤੋਂ ਪਾਈ ਆ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲਾਂ ਆਉਂਦੀਆਂ ਤਾਂ ਕੱਲ ਥ੍ਰੈਟ ਕਾਲ ਦੇ ਬਜਾਏ ਸ਼ਿਕਾਇਤਾਂ ਵੀ ਕੀਤੀਆਂ ਕਿ ਸਾਨੂੰ ਆ ਕੁਝ ਹੋਣ ਦੇ ਆ ਉਦੇ ਬਦਲੇ ਚ ਉਹਦੇ ਬੇਟੇ ਨੇ ਜਿਹੜੀ ਪੋਸਟ ਪਾਈ ਆ ਉਹਦੇ ਥੱਲੇ ਕਿਸੇ ਨੇ ਕਮੈਂਟਸ ਕੀਤਾ ਹੈ ਕਮੈਂਟ ਉਹਨੇ ਗਲਤ ਕੀਤਾ ਉਹ ਜਿਹੜਾ ਕਮੈਂਟ ਕੀਤਾ ਵਾ ਉਹਦੇ ਬਦਲੇ ਚ ਉਹ ਬੰਦੇ ਨੂੰ ਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ 6 ਘੰਟੇ ਦੇ ਵਿੱਚ ਰੈਸਟ ਕੀਤਾ ਤਾਂ ਰੈਸਟ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋ ਗਈ ਹੈ ਕਿ ਇਸ ਪਰਿਵਾਰ ਨੂੰ ਜਿਹੜਾ ਕਹਿੰਦੇ ਕਿ ਜੱਗੂ ਸਾਨੂੰ ਭਗਵਾਨਪੁਰਜਾ ਥ੍ਰੈਟ ਕਾਲ ਕਰਦਾ ਐ ਐਸਐਸਬੀ ਬਟਾਲਾ ਨੇ ਪ੍ਰੈਸ ਕਾਨਫਰੰਸ ਕਰਕੇ ਬਿਲਕੁਲ ਕਲੀਅਰ ਕੱਟ ਕਰ ਦਿੱਤਾ ਕਿ ਕੋਈ ਐਸੀ ਥ੍ਰੈਟ ਕਾਲ ਜਿਹੜੀ ਇਸ ਪਰਿਵਾਰ ਨੂੰ ਨਹੀਂ ਆਈ। ਇਹ ਲੋਕਾਂ ਨੂੰ ਗਮਰਾਹ ਕਰਦਾ। ਇਹ ਜਿਹੜਾ ਆਦਮੀ ਆ ਇਹਦੇ ਆਪ ਪਿਛਲੇ ਲੰਮੇ ਸਮੇਂ ਤੋਂ ਗੈਂਗਸਟਰਾਂ ਨਾਲ ਸਬੰਧ ਨੇ। ਤਾਂ ਜਿਹੜੇ ਲੋਕਾਂ ਦੇ ਆਪ ਗੈਂਗਸਟਰਾਂ ਨਾਲ ਸਬੰਧ ਹੋਣ ਅੱਜ ਉਹ ਲੋਕੀ ਕਹਿੰਦੇ ਫਿਰਨ ਕਿ ਸਾਨੂੰ ਗੈਂਗਸਟਰਾਂ ਕੋਲੋਂ ਖਤਰਾ ਸਾਨੂੰ ਗੈਂਗਸਟਰ ਥ੍ਰੈਟ ਕਰਨਾ ਦਿੰਦੇ ਨੇ। ਅਮਰੀਕਾ ਲਈਦੋਂ ਸ਼ਰਮ ਵਾਲੀ ਕੋਈ ਗੱਲ ਨਹੀਂ। ਸਾਰੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ ਚ ਜੋ ਕੁਝ ਪਿਛਲੇ ਸਮੇਂ ਹੋਇਆ ਜਦੋਂ 17 ਤੋਂ 22 ਤੱਕ ਸਰਕਾਰ ਬਣੀ ਬਹੁਤ ਕਲੀਅਰ ਕਾਟ ਮੈਂ ਕਹਿ ਕੇ ਚੱਲਿਆ ਕਿ 17 ਦੇ ਵਿੱਚ ਇਹੀ ਜੱਗੂ ਭਗਵਾਨਪੁਰੀਆ ਨੇ ਇਹਦੀ ਖੁੱਲ ਕੇ ਮਦਦ ਕੀਤੀ ਔਰ ਮਦਦ ਕਰਨ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਐਸੇ ਬੰਦੇ ਨੇ ਜੱਗੂ ਭਗਵਾਨਪੂਰੀਆ ਦੀ ਮਾਤਾ ਨੂੰ ਮੈਂਬਰ ਪੰਚਾਇਤ ਬਣਾਇਆ ਐਸਸੀ ਰਿజర్ਵ ਕੋਟਾ ਕਰਕੇ ਉੱਥੇ ਇੱਕ ਨਾਰਮਲ ਜਿਹਾ ਐਸਸੀ ਨੂੰ ਸਰਪੰਚ ਬਣਾ ਕੇ ਸਾਰੀਆਂ ਪਾਵਰਾਂ ਜੱਗੂ ਭਗਵਾਨਪੂਰੀਆ ਦੀ ਮਾਤਾ ਨੂੰ ਦਿੱਤੀਆਂ ਜਿਹੜੇ ਬੰਦੇ ਆਪ ਜੇਲ੍ਹ ਮੰਤਰੀ ਹੋਣ ਹੋਮ ਮਿਨਿਸਟਰ ਹੋਣ ਇਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਗੈਂਗਸਟਰਾਂ ਦੀ ਉਸ ਤੋਂ ਆਪਣਾਈ ਕਰਦੇ ਰਹੇ ਹੋਣ ਅੱਜ ਲੋਕਾਂ ਨੂੰ ਕਹਿੰਦੇ ਸਾਨੂੰ ਗੈਂਗਸਟਰਾਂ ਦਾ ਕੋਈ ਖਤਰਾ ਪੜਾ ਮੈਂ ਤੁਹਾਡੇ ਚੈਨਲ ਦੇ ਰਾਹੀਂ ਕਹਿਣ ਦਿਆਂ ਕਿ ਜਦੋਂ ਮੁਖਤਾਰ ਅंसारी ਨੂੰ ਇੱਕ ਝੂਠਾ ਕੇਸ ਬਣਾ ਕੇ ਇੱਕ ਨਾਰਮਲ ਮਹਾਲੀ ਚ ਇੱਕ ਥਾਣੇ 'ਚ ਪਰਚਾ ਦਰਜ ਕਰਕੇ ਤਾਂ ਉਹਨੂੰ ਲਗਭਗ ਕਿੰਨੇ ਸਾਲ ਇਹਨਾਂ ਨੇ ਪੰਜਾਬ 'ਚ ਲੈ ਕੇ ਆਂਦਾ ਯੂਪੀ ਦੀ ਸਰਕਾਰ ਟਟ ਕੇ ਮਰ ਗਈ ਕਈ ਵਾਰੀ ਉਹਨਾਂ ਵਕੀਲ ਵੱਡੇ ਵੱਡੇ ਕੀਤੇ ਕਿ ਇਹ ਬੜਾ ਵੱਡਾ ਜਿਹੜਾ ਗੈਂਗਸਟਰ ਆ ਸਾਨੂੰ ਚਾਹੀਦਾ ਸਾਨੂੰ ਦੇ ਦਿਓ ਸਰਕਾਰ ਸੁਪਰੀਮ ਕੋਰਟ ਤੱਕ ਗਈ ਔਰ ਇਹੀ ਬੰਦੇ ਜਿਹੜੇ ਉਸ ਸਮੇਂ ਦੀ ਜਿਹੜੀ ਕਾਂਗਰਸ ਦੀ ਸਰਕਾਰ ਚੱਲਦੀ ਇਹਨਾਂ ਵੱਡੇ ਵੱਡੇ ਵਕੀਲ ਕਰਕੇ ਉਹਨਾਂ ਸਰਕਾਰਾਂ ਦੇ ਉਲਟ ਤਾਂ ਉਸ ਨੂੰ ਪੁਸ਼ਤਪਨਾ ਹੀ ਕਰਦੇ ਰਹੇ ਤੁਹਾਨੂੰ ਇਹਨਾਂ ਦੀਆਂ ਜੇਲਾਂ 'ਚ ਰੱਖਦੇ ਰਹੇ ਜੇਲਾਂ 'ਚ ਨਹੀਂ ਰੱਖਦੇ ਰਹੇ ਮੈਨੂੰ ਲੱਗਦਾ ਇਹ ਤਾਂ ਇੱਕ ਬਹਾਨਾ ਜੇਲਾਂ ਦਾ ਔਰ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਜਿਹੜਾ ਇਹ ਦਿੰਦੇ ਰਹੇ ਨੇ ਇਹ ਇਹਨਾਂ ਦਾ ਅਸਲੀ ਜਿਹੜਾ ਚਿਹਰਾ ਬਿਲਕੁਲ ਨੰਗਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੈਂ ਕਰਨ ਆਇਆ ਇੱਕ ਗੱਲ ਹੋਰ ਆ ਜਿਹੜਾ ਪਿਛਲੀ ਦਿਨੀ ਜਿਹੜਾ ਸੀਗਾ ਜੱਗੂ ਭਗਵਾਨਪੁਰੀਏ ਦਾ ਬ੍ਰਦਰ ਇੱਕ ਨਿੱਜੀ ਚੈਨਲ ਤੇ ਉਹਨੇ ਇੱਕ ਇੰਟਰਵਿਊ ਕੀਤੀ ਐ ਜਿਹਦੇ ਵਿੱਚ ਉਹਨੇ ਬੜਾ ਕਲੀਅਰ ਕਟ ਕਿਹਾ ਕਿ ਜਿਹੜਾ ਪੱਪੂ ਢਿਲਵਾ ਵਾਲਾ ਸਰਪੰਚ ਮਾਰਿਆ ਉਹ ਜਿਹੜਾ ਸਰਪੰਚ ਦਾ ਕਤਲ ਹੋਇਆ ਉਹ ਬਿਲਕੁਲ ਸੁਖਜਿੰਦਰ ਸਿੰਘ ਰੰਧਾਵੇ ਦੇ ਕਹਿਣ ਮੁਤਾਬਕ ਹੋਇਆ ਮੈਂ ਅੱਜ ਤੁਹਾਡੇ ਚੈਨਲ 'ਤੇ ਰਹੀਂ ਇਹ ਗੱਲ ਕਹਿਣ ਚੱਲਿਆ ਕਹਿ ਰਿਹਾ ਕਿ ਅਗਰ ਉਹ ਪਪੂ ਢਿਲਵਾ ਵਾਲੇ ਦਾ ਕਤਲ ਦਾ ਨਿਚੋਰ ਕਰਨਾ ਹੈ ਤਾਂ ਉਹਦੇ ਵਿੱਚ ਜੱਗੂ ਭਗਵਾਨਪੂਰੀ ਦਾ ਰਿਮਾਂਡ ਲਿਆ ਜਾਏ ਉਹਦੇ ਵਿੱਚ ਜਿਹੜੇ ਦੀਪ ਹੋਣੀ ਮੁੰਡੇ ਨੇ ਢਿਲਵਾ ਦੇ ਜਿਨ੍ਹਾਂ ਨੇ ਜੱਗੂ ਨੂੰ ਉਹਨੂੰ ਮਾਰਿਆ ਪਪੂ ਢਿਲਵਾ ਵਾਲੇ ਨੂੰ ਉਹਦਾ ਰਿਮਾਂਡ ਲਿਆ ਜਾਏ ਤਾਂ ਜਿਹੜਾ ਜੱਗੂ ਭਗਵਾਨਪੂਰੀ ਦਾ ਭਰਾ ਇਹ ਗੱਲ ਕਹਿੰਦਾ ਕਿ ਇਹਨੇ ਜਿਹੜਾ ਉਥੇ 골ਡੀ ਪੰਮਰਾ ਹੈ ਉਹਦੇ ਫੋਨ ਤੋਂ ਗੱਲ ਹੋਈ ਸੁਖਜਿੰਦਰ ਰੰਧਾਵੇ ਨਾਲ ਤਾਂ ਉਹਨੇ ਕਿਹਾ ਤੁਸੀਂ ਇਹਦਾ ਕਤਲ ਕਰ ਦਿਓ ਮੈਂ ਬੈਠਾ ਮੈਂ ਵੇਖ ਲਾਂਗਾ ਕੀ ਹੁੰਦਾ ਉਸ ਜਿਹੜਾ ਗੋਲਦੀ ਪੰਮਰਾ ਹੈ ਉਹਨੂੰ ਵੀ ਚੱਕਿਆ ਜਾਏ ਉਹਦਾ ਵੀ ਰਿਮਾਂਡ ਲਿਆ ਕੇ ਉਹਨਾਂ ਨੂੰ ਲਿਆਂਦਾ ਜਾਏ ਤਾਂ ਸਾਹਮਣੇ ਇਹਨਾਂ ਨੂੰ ਇੰਟਰੋਗਾਈਟ ਕੀਤਾ ਜਾਏ ਉਹ ਬਕਣ ਗਏ ਜਦੋਂ ਬਕਣ ਗਏ ਉਸ ਪਰਚੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵੇ ਨੂੰ ਨਾਮਜ਼ਦ ਕਰਨਾ ਚਾਹੀਦਾ ਔਰ ਉਸ ਪਰਿਵਾਰ ਨੂੰ ਜਿਹੜਾ ਅੱਜ ਦਰਦ-ਦਰਦ ਟੋਕਰਾਂ ਖਾ ਰਿਹਾ ਹੈ ਉਸ ਪਰਿਵਾਰ ਨੂੰ ਉਸ ਮਾਂ ਨੂੰ ਜਿਹਦਾ ਪੁੱਤ ਗਿਆ ਉਹਨਾਂ ਭਰਾਵਾਂ ਨੂੰ ਜਿਹਦਾ ਭਰਾ ਗਿਆ ਉਹ ਬੱਚੇ ਜਿਨ੍ਹਾਂ ਦਾ ਬਾਪ ਗਿਆ ਉਹਨਾਂ ਨੂੰ ਅਨਸਾਰ ਤਾਂ ਮਿਲੂਗਾ ਇਹ ਸਾਰੇ ਬੰਦੇ ਲਿਆ ਕੇ ਇੰਟਰੋਗੇਟ ਕਰਕੇ ਤਾਂ ਉਸ ਬੰਦੇ ਨੂੰ ਪਰਚੇ ਦੇ ਵਿੱਚ ਰੱਖਣਾ ਚਾਹੀਦਾ ਇਹ ਮੇਰਾ ਮੇਨ ਮਕਸਦ ਹੈ ਸੀਐਮ ਸਾਹਿਬ ਨਾਲ ਗੱਲ ਹੋਈ ਹੈ ਤਾਂ ਡੀਐਸ ਸਾਹਮਣੇ ਤੇ ਵੀ ਇਨਕੁਆਇਰੀ ਵਾਸਤੇ ਮੈਂ ਸੀਐਮ ਸਾਹਿਬ ਨੂੰ ਮੈਂ ਸੀਐਮ ਸਾਹਿਬ ਨੂੰ ਵੇਖੋ ਪਹਿਲਾਂ ਮੈਂ ਚੰਨ ਨਦਰੀ ਤੁਹਾਡੇ ਘਰਾਂ ਮੈਂ ਜਦੋਂ ਗੱਲ ਸਾਰੀ ਬਾਹਰ ਆ ਗਈ ਆ ਹੁਣ ਗੱਲ ਕਲੀਅਰ ਹੋ ਗਈ ਆ 2-3 ਦਿਨ ਤੋਂ ਤਾਂ 2-3 ਦਿਨ ਤੋਂ ਗੱਲ ਕਲੀਅਰ ਹੋਣ ਤੋਂ ਬਾਅਦ ਜਿਹੜੀ ਗੱਲ ਹੈ ਇਹ ਸਾਰਾ ਕੁਝ ਸੀਐਮ ਸਾਹਿਬ ਦੇਖ ਲੈਣ ਕਿ ਹੁਣ ਲਾਈਵ ਚੱਲ ਰਿਹਾ ਸਾਰੇ ਚੈਨਲਾਂ 'ਨ ਦੇਖ ਲੈਣਾ ਸਭ ਨੇ ਦੇਖ ਲੈਣਾ ਇਹ ਤੁਸੀਂ ਗੱਲ ਕਰਦੇ ਹੋ ਤੁਸੀਂ ਲੱਗ ਕੇ ਜਿਓਗੇ ਵੇਲੇ ਕੋਲ ਜੀ ਜਿੰਨਾ ਚਿਰ ਰਿਮਾਂਡ ਤੇ ਨਹੀਂ ਆਉਂਦੇ ਉਹ ਬੰਦੇ ਰਿਮਾਂਡ ਤੇ ਸਾਹਮਣੇ ਕਹਿਣਗੇ ਕਿ ਜੱਗੂ ਭਗਵਾਨਪੁਰਿਆ ਵੀ ਕਹੇਗਾ ਤੇ ਜਿਹੜੇ ਦੀਪ ਹੁਣੀ ਅੰਦਰ ਗਏ ਨੇ ਉਹ ਵੀ ਕਹਿਣਗੇ ਤਾਂ ਜਿਹਦੇ ਫੋਨ ਤੋਂ ਗਿਆ ਜਦੋਂ ਪੁਲਿਸ ਨੇ ਇੰਟਰੋਗੇਟ ਕਰਦੀ ਆ ਤਾਂ ਕੰਧਾਂ ਬਖਦੀਆਂ ਤੁਸੀਂ ਆਪਣੇ ਇਹ ਗੱਲ ਨਹੀਂ ਤੁਹਾਡੀ ਜਿਹੜੀ ਤੁਹਾਡੀ ਇਲੈਕਸ਼ਨ ਹੋਈ ਸੀ ਤਾਂ ਤੇ ਵੀ ਉਹ ਕਹਿੰਦੇ ਰੋਕ ਲੱਗਦੇ ਰਹੇ ਜੇ ਬੂਹੀ ਫੈਮਲੀ ਕੋਲ ਤੁਸੀਂ ਨਹੀਂ ਸਪੋਰਟ ਲਈ ਮੈਂ ਸਿਰਫ ਇਹ ਗੱਲਾਂ ਚਾਹੁੰਦਾ ਕਿ ਤੁਸੀਂ ਕਦੀ ਜੱਗੂ ਭਵਨਪੁਰ ਪਿੰਡ ਜਿਹੜਾ ਜਾਂ ਜੱਗੂ ਦੇ ਬੰਦਿਆਂ ਤੋਂ ਕਦੀ ਤੁਸੀਂ ਕਦੀ ਜੱਗੂ ਭਵਨਪੁਰ ਪਿੰਡ ਜਿਹੜਾ ਜਾਂ ਜੱਗੂ ਦੇ ਬੰਦਿਆਂ ਦੀ ਇਲੈਕਸ਼ਨਟ ਮਦਦ ਲਈ ਕਿ ਬਿਲਕੁਲ ਨਹੀਂ ਮੈਂ ਲਈ ਜੀ ਬਿਲਕੁਲ ਨਹੀਂ ਮੈਂ ਮਦਦ ਲਈ ਕੋਈ ਬੰਦਾ ਸਾਬਤ ਕਰ ਦੇ ਕਿ ਮੈਂ ਉਹਨਾਂ ਦੀ ਮਦਦ ਲਈ ਹੈ ਜਿਹੜੇ ਅਲਿਗੇਸ਼ਨ ਲਾ ਰਹੇ ਨੇ ਹੈ ਜਿਹੜੇ ਇਹਨਾਂ ਨੂੰ ਅਲਿਗੇਸ਼ਨ ਲਾ ਰਹੇ ਨੇ ਤੁਹਾਡੀ ਤੁਹਾਡੇ ਵੱਲੋਂ ਇਲੈਕਸ਼ਨ ਦੀ ਮਦਦ ਲਈ ਹੈ ਅਲਿਗੇਸ਼ਨ ਲਾਉਣਾ ਤੁਸੀਂ ਜਿੱਦ ਤੇ ਜੋ ਮਰਜ਼ੀ ਅਲਿਗੇਸ਼ਨ ਲਾ ਦਿਓ ਰਹਿੰਦਾ ਵਸਾਉਂਦਾ ਐਪੀ ਵੀ ਕਰ ਸਕਦਾ ਤੁਸੀਂ ਕੋਈ ਅਲੀਗੇਸ਼ਨ ਲਾਓ ਮੈਂ ਮੈਂ ਪ੍ਰੂਫ ਤੇ ਤਨਾ ਆ ਦੇਖੋ ਠੀਕ ਹੈ ਨਾ ਆ ਕੀ ਕਹਿ ਰਿਹਾ ਆ ਆ ਤੁਹਾਨੂੰ ਸੁਣਾਉਣਾ ਹੋਣੀ ਇਹ ਆ ਸੁਣੋ ਜਦੋਂ ਬਾਅਦ ਜਦੋਂ ਆਪਣੀ ਇਥੇ ਕਾਲੀ ਦਲ ਸੀ ਉਸ ਤੋਂ ਬਾਅਦ ਸੁਖੀ ਰਿੰਦਾ ਵੀ ਉਹਨਾਂ ਦੀ ਸਰਕਾਰ ਬਣੀ ਕਾਂਗਰਸ ਬਣੀ ਉਹ ਟਾਈਮ ਸੁਖੀ ਨੂੰ ਪੁੱਛੋ ਵੀ ਤੇਰੇ ਨਾਲ ਜੱਗੂ ਨਹੀਂ ਸੀ ਕੋਮਤਾ ਤੂੰ ਜੱਗੂ ਦੀ ਸਪੋਰਟ ਨਹੀਂ ਸੀ ਲੈਂਦਾ ਇਹ ਮੇਂ ਮੁੰਡੇ ਸਾਡੇ ਏਰੀਆ ਦੇ ਵਿੱਚੋ ਜੀ ਕਿੰਨੇ ਮੁੰਡੇ ਏਰੀਆ ਦੇ ਵਿੱਚੋ ਜੀ ਇਹ ਮੇਰੇ ਘਰਾਂ 'ਚ ਬਿਠਾਤੇ ਵਰਤ ਕੇ ਪਰਚੇ ਕਰਾਤੇ ਘਰਾਂ ਦੇ ਘਰ ਖਤਮ ਕਰ ਦਿੱਤੇ ਸੋ ਕੀ ਦੇ ਨਾਲ ਜਰੂਰ ਸਾਡੇ ਕਨੈਕਟਡ ਹੈਗੇ ਆ ਹਮਮ ਸੁਖੀ ਦਾ ਟਾਈਮ ਸਰਪੰਚੀ ਵੀ ਸਾਡੇ ਕੋਲ ਆ ਠੀਕ ਆ ਮਾਤਾ ਜੀ ਮੌਕੇ ਦੇ ਮੈਂਬਰ ਹੀ ਐਸ ਸੀ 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 ਸਾਡਾ ਆਪਦਾ ਬੰਦਾ ਹੀ ਸਰਪੰਚ ਬਣਾਇਆ ਸੀ ਪੁੱਛੋ ਸੁਖੀ ਨੂੰ ਇਹਨੇ ਨਹੀਂ ਬਣਾਇਆ ਬਿਨਾਂ ਇਲੈਕਸ਼ਨ ਦੇ ਉਤੋਂ ਸਾਨੂੰ ਸਰਪੰਚ ਬਣਾਇਆ ਨੇ ਜੇ ਰੰਦਾਵਾ ਜਗੂਰਨਾ ਦੇ ਕੋਲੋਂ ਤੇ ਲੋੜਾ ਪੁੱਤ ਨੂੰ ਕਰਵਾ ਸਕਦਾ ਕਿ ਉਹ ਮੈਨੂੰ ਦੱਸੂ ਸਾਡੀ ਮਾਤਾ ਕਿਸੇ ਨੂੰ ਨਹੀਂ ਮਰਵਾ ਸਕਦਾ ਇਹਨੂੰ ਪੁੱਛੋ 골ਡੀ ਤੁਮਰੇ ਦੇਤੇ ਫੋਨ ਦੇ ਫੋਨ ਕੋਈ ਸਰਪੰਚ ਨਹੀਂ ਬਣਾਇਆ ਕਿ ਇਹ ਨਹੀਂ ਮਰਿਆ ਮਾਤਾ ਸਾਰੇ ਸਾਰੇ ਲਖਣਾ ਤੇ ਮੇਰੇ ਪਿੰਨਾਂ ਤੇ ਲਖਣਾ ਹੋਈਆਂ ਮੇਰਾ ਨਾਮ ਗੁਰਪ੍ਰੀਤ ਸਿੰਘ ਮੈਂ ਤੁਹਾਨੂੰ ਇੱਕ ਦੱਪਾਈ ਦੋ ਕੋਣ ਜਿਹੜਾ ਸਰਪੰਚ ਆ ਹੁਣ ਸਰਪੰਚ ਜਿਹੜੀ ਮੌਕੇ ਦੀ ਸਰਪੰਚ ਆ ਉਹ ਹੈਗੀ ਆ ਜੱਗੂ ਭਗਵਾਨ ਪੁਰੀਏ ਦੀ ਚਾਚੀ ਤੇ ਮਾਸੀ ਉਹ ਸਰਪੰਚਾ ਲੈਕਸ਼ ਮੇਰੇ ਕੋਈ ਸਪੋਰਸਮੈਨ ਜੀ ਮੈਂ ਸਾਰੇ ਲੈਕਸ਼ਨਾ ਚ ਲੈਕਸ਼ਨਾ ਕਰਾਈਆਂ ਸਾਰੇ ਪਿੰਡਾਂ ਚ ਮੇਰੇ ਪਿੰਡ ਆਪਣੇ ਪਿੰਡ ਚ ਆਮ ਆਦਮੀ ਪਾਰਟੀ ਵਾਲੇ ਨੇ ਇਲੈਕਸ਼ਨ ਲੜੀ ਆ ਕਾਂਗਰਸ ਵਾਲੇ ਨੇ ਇਲੈਕਸ਼ਨ ਲੜੀ ਆ ਅਕਾਲੀ ਦਲ ਵਾਲੇ ਨੇ ਇਲੈਕਸ਼ਨ ਲੜੀ ਆ ਮੈਂ ਆਪਣੇ ਪਿੰਡ ਚ ਮੈਂ ਸਾਰੇ ਪਿੰਡਾਂ ਚ ਖੋਲ ਦਿੱਤੀ ਚਾਹੇ ਕਾਂਗਰਸ ਹੋਵੇ ਅਕਾਲੀ ਦਲ ਹੋਵੇ ਜਿਹੜਾ ਮਰਜ਼ੀ ਬੰਦਾ ਆਜ਼ਾਦ ਵੀ ਹੋਵੇ ਕੋਈ ਉਹ ਇਲੈਕਸ਼ਨ ਲੜ ਸਕਦਾ ਇਹ ਹੁਣ ਕਿਹੜੀ ਪਾਰਟੀ ਕੌਣ ਤਾਂ ਇਹਨਾਂ ਨੂੰ ਪਤਾ ਉਹ ਕਿੱਧਰੋਂ ਨੇ ਇਹ ਤਾਂ ਕਿੱਧਰੋਂ ਨੇ ਇਹ ਤਾਂ ਹੁਣ ਤਾਂ ਇੱਕ ਹੋਰ ਨਵਾਂ ਬਸਹਾਡੇ ਜਿਹੜੀ ਲਾਅ ਐਂਡ ਆਰਡਰ ਦੀ ਗਰਦਾਸਪੁਰਲੇ ਸਿਚੁਏਸ਼ਨ ਆ ਰਹੀ ਉਹਦੇ ਪ੍ਰਿਆਰ ਹੁਣਾਂ ਦਾ ਇੱਕ ਚਤੋ ਆ ਉਸ ਤੋਂ ਬਾਅਦ ਆ ਤਿੰਨ ਚਾਰ ਉਪਰੇਟਾ ਹੋਏ ਆਵਾਦੀ ਪਾਰਟੀ ਦੀ ਸਰਕਾਰ ਛੱਡੋ ਕ੍ਰਿਟੀਕਲ ਕਨੈਕਸ਼ਨ ਸਾਰੇ ਵੀ ਜਗੂ ਦੀ ਮਾਰਾ ਨੂੰ ਕੋਈ ਨਵਜੇ ਉਹਨਾਂ ਇਹ ਲਾਅ ਐਂਡ ਆਰਡਰ ਤੇ ਸਿਚੁਏਸ਼ਨ ਤੇ ਕੀ ਕਹਿਣਾ ਚਾਹੁੰਦੇ ਜੀ ਕਿਉਂ ਨਹੀਂ ਤੁਸੀਂ ਤੁਸੀਂ ਇੱਕ ਹੋਰ ਗੱਲ ਦੇਖੋ ਜਿਹੜੀ ਕੱਲ ਦੀ ਕੱਲ ਹੈ ਇਹਨਾਂ ਨੇ ਪਰਸੋਂ ਪਿਆ ਘਰ ਸਟੇਟਮੈਂਟ ਦਿੱਤੀ ਆ ਕਿ ਪਹਿਲਾਂ ਉਹ ਜਿਹੜੀ ਫਤੇਗੜ ਗੋਲੀ ਚੱਲੀ ਹੈ ਉਹ ਜਿਹੜਾ ਬੰਦਾ ਵਾ ਜਿਹਦਾ ਦੁਕਾਨ ਤੇ ਗੋਲੀ ਚੱਲੀ ਹੈ ਉਹ ਬੰਦਾ ਸਾਡੇ ਕੋਲ ਆਇਆ ਤਾਂ ਸਾਡੇ ਕੋਲੋਂ ਜਾਂ ਜਦੋਂ ਸਾਡੇ ਕੋਲ ਆ ਤਾਂ ਡੇਢ ਘੰਟੇ ਬਾਅਦ ਗੋਲੀ ਚੱਲੀ ਹੈ ਇਹਦਾ ਮਤਲਬ ਇਹ ਹੈ ਕਿ ਉਹ ਬੰਦਾ ਤੁਹਾਡੇ ਕੋਲ ਬੈਠਾ ਤਾਂ ਡੇਢ ਘੰਟੇ ਬਾਅਦ ਗੋਲੀ ਚੱਲਦੀ ਆ ਇਹ ਤਾਂ ਮੈਂ ਤੁਹਾਨੂੰ ਇਹ ਵੀ ਪਤਾ ਹੋਊਗਾ ਫਿਰ ਗੋਲੀ ਕਿੰਨੇ ਚਲਾਈ ਹੈ ਇਹਦੇ ਤੋਂ ਇੱਕ ਅੰਦਾਜ਼ਾ ਲਾ ਦੋ ਕਿ ਜਿਹੜੇ ਬੰਦਾ ਤੁਹਾਡੇ ਕੋਲ ਬੈਠਾ ਹੈ ਉਹਦੀ ਦੁਕਾਨ ਤੇ ਤੁਹਾਡੇ ਕੋਲ ਬੈਠੋ ਤੁਸੀਂ ਕਹਿੰਦੇ ਕਿ ਸਾਡੇ ਕੋਲ ਬੈਠਾ ਦਾ ਡੇਢ ਘੰਟੇ ਬਾਅਦ ਉਹਦੀ ਦੁਕਾਨ ਤੇ ਗੋਲੀ ਚੱਲਦੀ ਆ ਉਹ ਫਿਰ ਕੌਣ ਚਲਾ ਗਿਆ ਜੀ ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਮੈਨੂੰ ਕੀ ਪਤਾ ਉਹਨੂੰ ਪੁੱਛੋ ਜਾ ਕੇ ਜਿਹੜਾ ਕਹਿੰਦਾ ਮੇਰੇ ਕੋਲ ਤਾਂ ਆਇਆ ਕੋਈ ਨਹੀਂ ਮੈਂ ਤਾਂ ਰਾਤੀ ਕਲੀਅਰ ਕੀਤਾ ਕਿ ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਆ ਮੈਂ ਰਾਤੀ ਗਿਆ ਉੱਥੇ ਵਿజిਟ ਕਰਕੇ ਆ ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਆ ਉਹਦਾ ਛੋਟਾ ਭਰਾ ਮੇਰੀ ਪਾਰਟੀ ਦਾ ਸਰਪੰਚ ਹੈ ਉਹ ਕਹਿੰਦਾ ਸੀ ਤਾਂ ਤੇ ਕੋਲ ਗਏ ਨਹੀਂ ਉਹ ਕਹਿੰਦਾ ਮੈਂ 3 ਮਹੀਨੇ ਪਹਿਲਾਂ ਦੁਕਾਨ ਰੈਂਟ ਤੇ ਲਈ ਆ ਮੇਰੇ ਤੋਂ ਪਹਿਲਾਂ ਦੁਕਾਨ ਕਿਸੇ ਭਗਵਾਨਪੁਰੇ ਦਾ ਹੀ ਬੰਦਾ ਵਾ ਉਹਦੇ ਕੋ ਰੈਂਟ ਤੇ ਸੀਗੀ ਉਹਦੇ ਕੋ ਰੈਂਟ ਤੇ ਮੈਂ 3 ਮਹੀਨੇ ਤੋਂ ਲਈ ਆ ਜਿਹੜਾ ਭਗਵਾਨਪੁਰੇ ਦਾ ਉਹਨੂੰ ਥੈਟਕਲ ਜਰੂਰ ਆਈ ਆ ਉਹਦੇ ਭਲੇਖੇ ਚ ਕੀ ਉਹ ਬੰਦੇ ਨੇ ਦੁਕਾਨ ਪਈ ਤਾਂ ਮੇਰੇ ਤੇ ਇਨਫਰਿੰਗ ਹੋਈ ਆ ਨਹੀਂ ਜੀ ਇੱਕ ਆਪਣਾ ਜੱਗ ਨੂੰ ਮਨਪਨੀਰ ਮਾਰਨ ਮਿਲਦਾ ਵਾ ਇਹ ਉਹਦੇ ਦੂਜੇ ਜਿਹੜੇ ਸਾਥੀ ਹੁੰਦੇ ਆ ਇਹਦੇ ਕੋਸ਼ਿਸ਼ ਕਰਾਉਗੇ ਰੰਦਾ ਵਾ ਉਹਨਾਂ ਨੂੰ ਚਾਰਜ ਕਰਾਉਣ ਦੀ ਕੋਸ਼ਿਸ਼ ਬਿਲਕੁਲ ਜੀ ਤੁਹਾਡੇ ਚੈਨਲ ਦੇ ਨਹੀਂ ਮੈਨੂੰ ਇਹੀ ਤੁਹਾਡੇ ਚੈਨਲਾਂ ਤੋਂ ਉਮੀਦ ਆ ਕਿ ਇਹ ਕਹਿੰਦੇ ਨੇ ਕਿ ਚੈਨਲ ਜੇ ਤੁਹਾਡੇ ਚੈਨਲ ਨਾਲ ਦੇ ਥਰੂ ਹੀ ਜਿਹੜਾ ਮਾੜਾ ਬੰਦਾ ਉਹ ਇਨਸਾਫ ਮਿਲ ਸਕਦਾ ਤੁਹਾਡੇ ਚੈਨਲ ਨਾਲ ਦੇ ਥਰੂ ਤੁਸੀਂ ਗੱਲ ਜਿਹੜੀ ਆ ਗੱਲ ਜਾ ਰਹੀ ਹੈ ਜੀ ਨਹੀਂ ਨਹੀਂ ਇਹ ਸਾਡੇ ਜਰੀਏ ਬਿਲਕੁਲ ਕਰਾਂਗੇ ਜੀ ਬਿਲਕੁਲ ਅਜੇ ਮੇਰੀ ਕੋਈ ਗੱਲ ਨਹੀਂ ਹੋਈ ਮੈਂ ਰਿਟਰਨ 'ਚ ਕੋਈ ਗੱਲ ਨਹੀਂ ਅਜੇ ਤੱਕ ਕੀਤੀ ਜੀ ਇਹਦੇ ਸਬੰਧ 'ਚ ਮੈਂ ਮਿਲਾਂਗਾ ਜੀ ਸੀਐਮ ਸਾਹਿਬ ਨੂੰ ਜੀ ਜੀ ਨੂੰ ਲਿਖੋਗੇ ਕਿ ਮੈਂ ਸੀਐਮ ਸਾਹਿਬ ਨੂੰ ਮਿਲਾਂਗਾ ਜੀ ਇਸ ਬਾਅਦ ਐਸੇ ਸੂਬੇ ਚ ਐਮਪੀ ਦਾ ਪਰਿਵਾਰ ਸੇਫ ਨਹੀਂਗਾ ਤੇ ਆਮ ਦੱਸਦਾ ਕਿਵੇਂ ਸੇਫ ਹੋਏ ਐਮਪੀ ਦਾ ਸੇਫ ਨਹੀਂ ਮੈਂ ਐਮਐਲਏ ਆ ਠੀਕ ਹੈ ਜੀ ਮੈਂ ਤਾਂ ਨਹੀਂ ਕਦੀ ਕਿਹਾ ਕਿ ਮੈਂ ਐਮਐਲਏ ਕ ਸੇਫ ਨਹੀਂ ਠੀਕ ਹੈ ਨਾ ਸੇਫਟੀ ਫਿਰ ਤਾਂ ਸਾਰੇ ਕారణਕ ਕੋਈ ਵੀ ਨਹੀਂ ਸੇਫ ਜੀ ਪੰਜਾਬ ਚ ਮੈਨੂੰ ਤਾਂ ਨਹੀਂ ਲੱਗਦਾ ਹੁਣ ਜੀ ਪੰਜਾਬ ਚ ਕੋਈ ਸਥਿਤੀ ਹਲਾ ਨਾ ਦੇ ਕੇ ਇੱਕ ਗੱਲ ਰਿਕਾਰਡ ਜੇ ਇੱਕ ਗੱਲ ਜੇ ਡੇਰਾ ਬਾਬਾ ਨਾਨਕ ਚ ਮੈਂ ਬਾਹਰ ਦੇ ਹਲਕਿਆਂ ਦੀ ਨਹੀਂ ਗੱਲ ਕਰਦਾ ਮੈਂ ਡੇਰਾ ਬਾਬਾ ਨਾਨਕ ਹਲਕੇ ਦੀ ਗੱਲ ਕਰਦਾ ਡੇਰਾ ਬਾਬਾ ਨਾਨਕ ਹਲਕੇ 'ਚ ਕੋਈ ਵੀ ਅੱਜ ਕਾ ਬਾਹਰਦਤ ਕਿਸੇ ਨੇ ਕੀਤੀ ਆ ਜਸਟ ਉਹਨਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸਾਰੇ ਟੈਸਟ ਕਰਕੇ ਸਾਰੇ ਬੰਦੇ ਫੜ ਕੇ ਅੰਦਰ ਦੇਤੇ ਨੇ ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ 'ਚ ਸੁਨਿਆਰੇ ਦੀ ਲੁੱਟ ਹੋਈ ਕੋਈ ਜਿਹਦੇ ਦੁਕਾਨ ਤੋੜ ਪਏ ਨੇ 1:30 ਵਜੇ ਡੱਕ ਮਾਰਿਆ ਸੀ ਜੋਨਾ ਔਰ ਡੇਰੇ ਲਿਆ ਕੇ ਥਾਣੇ 'ਚੋਂ ਬੰਦੇ ਪੰਡੋਰੀ ਤੁਹਾਡੇ ਅੰਮ੍ਰਿਤਸਰ ਲਾਗੋਂ ਫੜ ਕੇ ਖੜੇ ਆ ਆ ਪਨੋਰੀ ਡੇਰੇ ਥਾਣੇ ਚ ਦਿੱਤੇ ਪਤਾ ਉਹ ਵੀ ਮੇਰੇ ਕਰਕੇ ਵੀ ਗਈ ਸੀਗੀ ਇੰਨਾ ਕੰਮ ਲੁੱਟਮਾਰ ਕਿਉਂ ਹੋ ਰਹੀ ਹੈ ਜਿਹੜੇ ਜੋ ਸਰਕਾਰ ਚੱਲ ਰਹੀ ਹੈ ਤੁਹਾਡੀ ਸਰਕਾਰ ਚ ਕਿਉਂ ਚੱਲ ਰਹੀ ਹੈ ਕਿੱਥੇ ਲੁੱਟਖੋ ਹੋ ਰਹੀ ਹੈ ਮੈਨੂੰ ਇੱਕ ਇੱਕ ਜਗ੍ਹਾ ਦੱਸੋ ਕਿੱਥੇ ਲੁੱਟਖੋਈ ਹੈ ਜੀ ਮੈਂ ਕਹਤ ਹਾਂ ਤੁਸੀਂ ਬਾਰਦਾਤਾਂ ਦੱਸੋ ਨਾ ਬਾਰਦਾਤ ਹੋਈ ਕਿੱਥੇ ਹੈ ਸਿਰਫ ਡਰਾ ਇੱਕ ਡਰਾਵਾ ਜਿਹੜੇ ਲੋਕ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ ਉਹ ਸਿਰਫ ਇੱਕ ਡਰਾਵਾ ਦਿੰਦੇ ਨੇ ਉਰੇ ਜਾਂਦਿਆਂ ਨੂੰ ਕਿਸੇ ਦੇ ਗੇਟ ਤੇ ਛੋਟਾ ਮੋਟਾ ਖਲਾਕ ਕਰ ਗਿਆ ਤਾਂ ਲੋਕ ਸਹਿਮ ਜਾਂਦੇ ਨੇ ਨਹੀਂ ਜਿਹੜੀ ਆ ਕਤਲ ਹੋਵੇ ਕੋਈ ਇੱਕ ਕਤਲ ਦੱਸੋ ਜੀ ਗੋਲੀ ਮਾਰ ਕੇ ਛਾੜ ਗਿਆ ਜਿਆਰੇ ਦੇ ਵਿੱਚ ਵਕੀਲ ਨੂੰ ਗੋਲੀਆਂ ਮਾਰਤੀਆਂ ਕਈ ਕਤਲ ਹੋ ਗਏ ਅਬੋਰ ਦੇ ਵਿੱਚ ਵਪਾਰੀ ਨੂੰ ਮਾਰ ਕੇ ਕੱਲ੍ਹ ਜੇ ਕੇਜਰੀਵਾਲ ਸਾਹਿਬ ਦੇਖੋ ਜੀ ਜਿਹੜੇ ਬੰਦੇ ਨੇ ਵੀ ਕਾਨੂੰਨ ਨੂੰ ਆਪਣੇ ਹੱਥ ਚ ਲੈ ਆ ਕਾਨੂੰਨ ਨੇ ਉਹਨੂੰ ਬਖਸ਼ਣਾ ਨਹੀਂ ਅੱਜ ਤੱਕ ਦਾ ਇਤਿਹਾਸ ਵਾ ਪੁਰਾਣਾ ਤੁਸੀਂ ਮੇਰੇ ਤੋਂ ਸਾਰੇ ਸਿਆਣੇ ਹੋ ਕਹਿੰਦੇ ਕਤਲ ਕਦੀ ਗੁੱਝਾ ਨਹੀਂ ਰਹਿੰਦਾ ਕਤਲ ਕਦੀ ਛੁਪਦਾ ਨਹੀਂ ਕਤਲ ਅੱਜ ਟ੍ਰੇਸ ਹੋ ਜੇ ਕਤਲ 2 ਮਹੀਨਿਆਂ ਨੂੰ ਟ੍ਰੇਸ ਹੋ ਜੇ ਕਤਲ ਟ੍ਰੇਸ ਹੋਣਾ ਰਹਿੰਦਾ ਨਹੀਂ ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ ਉਹ ਇੱਕ ਦਿਨ ਜ਼ਰੂਰ ਸ락ਨ ਦੇ ਪਿੱਛੇ ਆ ਕੇ ਜਿਹਨੇ ਕਮੈਂਟ ਮਾਰਿਆ ਸੀ ਉਹਦਾ